ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਫੈਮਿਲੀ ਵਲੌਗ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਈ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ, ਵੱਖਰੀ ਜੀ ਵੀਡੀਓ ਲੈ ਕੇ। ਭੈਣਾਂ ਦੇ ਬਹੁਤ ਜ਼ਿਆਦਾ ਸਵਾਲ ਸੀ ਆਪਣੇ ਲਾਈਵ ਦੇ ਵਿੱਚ ਕਿ ਭੈਣੇ ਐਡ ਵਾਲੀ ਲਾਈਵ ਕਿਸ ਤਰ੍ਹਾਂ ਲੱਗਦੀ ਆ। ਆਜੋ ਭੈਣੇ ਦੱਸੀਏ ਤੁਹਾਨੂੰ ਐਡ ਵਾਲੀ ਲਾਈਵ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਠੀਕ ਹੈ ਜੀ। ਸਭ ਤੋਂ ਪਹਿਲਾਂ ਜਾਣਾ YouTube ਦੇ ਉੱਪਰ, YouTube open ਹੋਊਗਾ, ਇੱਥੇ ਪਲੱਸ ਦਾ ਨਿਸ਼ਾਨ ਬਣਿਆ ਆਊ, ਉਹਨੂੰ ਓਕੇ ਕਰਨਾ, ਠੀਕ ਹੈ ਜੀ। ਫੋਨ ਤੇ ਧਿਆਨ ਰੱਖਿਓ। ਓਕੇ ਕਰਨ ਤੋਂ ਬਾਅਦ ਲਾਈਵ ਓਕੇ ਹੋ ਗਿਆ। ਜਿਹੜਾ ਕੈਮਰਾ ਉਹਨੂੰ ਟੇਢਾ ਕਰ ਦੇਣਾ, ਸਪੀਕਰ ਜਿਹੜਾ ਆਫ ਕਰ ਦੇਣਾ, ਫਿਰ ਆਪਾਂ ਨੈਕਸਟ ਤੇ ਜਾਣਾ, ਠੀਕ ਹੈ ਜੀ। ਬਣੇ ਰਹੋ। ਨੈਕਸਟ ਤੇ ਜਾਣ ਤੋਂ ਬਾਅਦ ਨਾਟ ਫॉर ਕਿਡਸ ਕਰ ਦੇਣਾ, ਫਿਰ ਨੈਕਸਟ ਤੇ ਜਾਣਾ। ਫਿਰ ਤੁਸੀਂ ਆਪਣਾ ਇੱਥੇ ਜਿਹੜਾ ਟਾਈਟਲ ਆ ਉਹ ਲਿਖਣਾ ਚਾਹੁੰਦੇ ਆ, ਸਤਿ ਸ਼੍ਰੀ ਅਕਾਲ ਬੁਲਾਉਣਾ ਚਾਹੁੰਦੇ ਆ, welcome ਮਾਈ live ਲਿਖਣਾ ਚਾਹੁੰਦੇ ਆ, ਜੋ ਵੀ ਲਿਖਣਾ ਚਾਹੁੰਦੇ ਹੋ ਉਹ ਲਿਖ ਦੇਣਾ। ਉਹ ਲਿਖਣ ਤੋਂ ਬਾਅਦ ਉਹਨੂੰ ਓਕੇ, ਤੁਹਾਨੂੰ ਮੈਂ ਦੱਸਦੀ ਹਾਂ ਅੱਗੇ, ਫੋਨ ਤੇ ਧਿਆਨ ਦਿਓ, ਪਬਲਿਕ ਕਰ ਦੇਣਾ, ਠੀਕ ਹੈ ਜੀ। ਪਬਲਿਕ ਕਰਨ ਤੋਂ ਬਾਅਦ ਫਿਰ ਆਪਾਂ ਨੀਚੇ ਆ ਜਾਣਾ, ਨਾਟ ਫॉर ਕਿਡਸ ਕਰ ਦੇਣਾ, ਠੀਕ ਹੈ ਜੀ। ਨਾਟ ਫॉर ਕਿਡਸ ਤੋਂ ਬਾਅਦ ਫਿਰ ਐਡਵਾਂਸ ਟੂ ਸੈਟਿੰਗ ਤੇ ਜਾਣਾ। ਇੱਥੇ ਆਪਾਂ ਦੋਨੇ ਸਾਈਨ ਡਾਲਰ ਵਾਲੇ ਤੇ ਐਡ ਵਾਲਾ ਓਪਨ ਕਰਿਆ ਆਉਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਸਟੂਲ ਲਗਾਉਣਾ, ਟਾਈਮ ਲਗਾਉਣਾ। ਜੋ ਤੁਸੀਂ ਟਾਈਮ ਤੇ ਲਾਈਵ ਲਗਾਉਣਾ ਹੋਇਆ, ਉਦੋਂ 5 ਮਿੰਟ ਪਹਿਲਾਂ ਆਪਣੇ ਟਾਈਮ ਦੀ ਸੈਟਿੰਗ ਕਰ ਦਿਓ। ਜਿੰਨੇ ਵਜੇ ਲਗਾਉਣਾ ਹੋਇਆ ਤੇ ਜਿੰਨੇ ਮਿੰਟ ਤੇ ਲਗਾਉਣਾ ਹੋਇਆ ਉਹ ਲਗਾ ਕੇ ਓਕੇ ਕਰ ਦੇਣਾ, ਠੀਕ ਹੈ ਜੀ। ਫਿਰ ਤੁਸੀਂ ਆ ਜਾਣਾ ਬਾਹਰ ਉੱਥੋਂ, ਓਕੇ ਕਰਕੇ ਨੈਕਸਟ ਤੇ ਆ ਜਾਣਾ, ਫਿਰ ਓਕੇ ਕਰ ਦੇਣਾ ਲਾਈਵ, ਠੀਕ ਹੈ ਜੀ। ਇੱਥੇ ਆਪਣਾ ਲਾਈਵ ਦੀ ਜਿਹੜੀ ਆਪਸ਼ਨ ਆ ਓਕੇ ਹੋ ਗਈ, ਆਪਣਾ ਲਾਈਵ ਹੁਣ ਚੱਲ ਪਊਗਾ। ਉਸ ਤੋਂ ਬਾਅਦ ਇਹਨੂੰ ਕੱਟ ਕੇ ਤੀਜੀ ਆਪਸ਼ਨ ਬਟਨ ਦੇ ਉੱਪਰ ਆਪਾਂ ਕ੍ਰੋਮ ਤੇ ਜਾਣਾ, ਠੀਕ ਹੈ ਜੀ। ਇਹ ਕ੍ਰੋਮ ਦੀ ਆਪਸ਼ਨ ਆ ਗਈ। ਕ੍ਰੋਮ ਦੀ ਆਪਸ਼ਨ ਤੋਂ ਬਾਅਦ YouTube ID ਨੂੰ ਓਕੇ ਕਰ ਦੇਣਾ। ਓਕੇ ਕਰਨ ਤੋਂ ਬਾਅਦ ਇੱਥੇ ਆਪਣੇ ਆ ਸਾਰੇ ਖੁੱਲ੍ਹ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਵੇਂ ਆਪਾਂ ਮੋਨੋ ਔਨ ਕਰਦੇ ਹੁੰਦੇ ਆ, ਉਸ ਤਰ੍ਹਾਂ ਇੱਕ ਲਾਈਵ ਵੀਡੀਓ ਸ਼ਾਰਟ, ਆਪਾਂ ਇੱਥੇ ਜਿਹੜੀ ਲਾਈਵ ਵਾਲੀ ਆਪਸ਼ਨ ਆਊਗੀ ਉਹਦੇ ਤੇ ਓਕੇ ਕਰਾਂਗੇ। ਅਪਲੋਡ ਹੋ ਰਿਹਾ ਜੀ, ਦੇਖੋ ਇਸ ਤਰ੍ਹਾਂ। ਫਿਰ ਇੱਥੇ ਲਾਈਵ ਵਾਲੀ ਆਪਸ਼ਨ ਆਊਗੀ, ਉਹਨੂੰ ਤੁਸੀਂ ਨੱਪੋਗੇ, ਠੀਕ ਹੈ ਜੀ। ਲਾਈਵ ਵਾਲੇ ਬਟਨ ਨੂੰ ਨੱਪੋਗੇ। ਮੈਂ ਆਪਣੇ ਤਰੀਕੇ ਸਾਰਿਆਂ ਨਾਲ ਤੁਹਾਨੂੰ ਦੱਸ ਰਹੀ ਹਾਂ, ਠੀਕ ਹੈ ਜੀ। ਓਕੇ ਕੀਤਾ ਹੋਇਆ, 2 ਮਿੰਟ ਵੇਟ ਕਰੋ। ਇੱਥੇ ਲਾਈਵ ਵੀਡੀਓ ਸ਼ਾਰਟ ਦੀ ਆਪਸ਼ਨ ਆਊਗੀ, ਉੱਥੇ ਤੁਸੀਂ ਓਕੇ ਕਰ ਦੇਣਾ, ਠੀਕ ਹੈ ਜੀ। ਲਾਈਵ ਆਊਗਾ। ਹਾਂਜੀ, 2 ਮਿੰਟ ਵੇਟ ਕਰੋ। ਆਹ ਦੇਖੋ ਜੀ, ਇੱਥੇ ਆਪਣੀ ਜਿਹੜੀ ਹੈਗੀ ਆ ਲਾਈਵ ਦੀ ਆਪਸ਼ਨ ਆਊਗੀ, ਉਹਨੂੰ ਓਕੇ ਕਰ ਦੇਣਾ। ਓਕੇ ਕਰਨ ਤੋਂ ਬਾਅਦ ਜਿਹੜਾ ਆਪਾਂ ਲਾਈਵ ਉੱਧਰ ਲਗਾ ਕੇ ਆਏ ਆ ਉਹਨੂੰ ਓਕੇ ਕਰ ਲਓ। ਆ ਪਹਿਲਾ ਲਾਈਵ ਹੋਊਗਾ ਉਹੀ, ਪਹਿਲੇ ਲਾਈਵ ਦੇ ਉੱਪਰ ਆਪਾਂ ਓਕੇ ਕਰ ਦੇਣਾ, ਠੀਕ ਹੈ ਜੀ। ਪਹਿਲੇ ਲਾਈਵ ਤੇ ਓਕੇ ਕਰਨ ਤੋਂ ਬਾਅਦ ਇੱਥੇ ਜਿਹੜਾ ਹੈਗਾ ਡਾਲਰ ਸਾਈਨ ਬਣਿਆ ਵਾ, ਉਹਨੂੰ ਓਕੇ ਕਰਾਂਗੇ। ਪਹਿਲਾਂ ਆਪਣਾ ਲਾਈਵ ਦੀ ਆਪਸ਼ਨ ਤੇ ਓਕੇ ਕਰ ਦਿੱਤਾ, ਉੱਥੇ ਸਾਰੇ ਲਾਈਵ ਆ ਜਾਣਗੇ। ਪਹਿਲਾਂ ਜਿਹੜਾ ਆਪਣਾ ਉਧਰੋਂ ਲਾਈਵ ਲਾ ਕੇ ਆਏ ਆ 2 ਮਿੰਟ ਪਹਿਲਾਂ, 1 ਮਿੰਟ, ਉਹ ਇੱਥੇ ਓਕੇ ਕਰ ਦਿਓ। ਅਪ ਟੂ ਲਾਈਵ ਆਇਆ ਨਾ, ਇੱਥੇ ਓਕੇ ਕਰ ਦਿਓ। ਓਕੇ ਕਰਨ ਤੋਂ ਬਾਅਦ ਡਾਲਰ ਸਾਈਨ ਆ ਗਿਆ, ਡਾਲਰ ਸਾਈਨ ਨੂੰ ਓਕੇ ਕਰੋਗੇ। ਪੰਜਵੇਂ ਨੰਬਰ ਤੇ ਡਾਲਰ ਸਾਈਨ ਆ, ਇਹਨੂੰ ਓਕੇ ਕਰ ਦਿਓ। ਓਕੇ ਕਰਨ ਤੋਂ ਬਾਅਦ ਆਹ ਦੇਖੋ ਜੀ, ਆਪਾਂ ਡਾਲਰ ਸਾਈਨ ਓਕੇ ਕੀਤਾ, ਇੱਥੇ ਆ ਗਿਆ ਮੋਨੋ ਔਨ the option ਤੇ ਆ ਦੂਸਰੇ ਨੰਬਰ ਤੇ ਆ ਗਿਆ, ਇਹਨੂੰ ਕਰਨਾ ਸਟੂਲ ਤੇ, ਠੀਕ ਹੈ ਜੀ। ਇਹਦੇ ਤੋਂ ਬਾਅਦ ਓਕੇ ਕਰਨ ਤੋਂ ਬਾਅਦ ਮੋਨੋ ਤੇ ਔਨ ਕਰਿਆ ਨਾ, ਆਹ ਜਿਹੜੀ ਆਪਸ਼ਨ ਆ ਦੂਸਰੇ ਨੰਬਰ ਤੇ, ਉਹਦੇ ਵਿੱਚ ਦੂਜੇ ਨੰਬਰ ਤੇ ਆਪਸ਼ਨ ਆ ਜਿਹੜਾ ਬਟਨ, ਉਹਨੂੰ ਓਕੇ ਕਰਨਾ। ਓਕੇ ਕਰਨ ਤੋਂ ਬਾਅਦ ਇੱਥੇ 6, 10, 12, 15 ਮਿੰਟ ਦੀ ਆਪਸ਼ਨ ਆ ਗਈ, ਉਹਨੂੰ ਓਕੇ ਕਰਕੇ ਸੇਵ ਕਰ ਦੇਣਾ ਬਸ ਜੀ। ਇੱਥੇ ਆਪਾਂ ਸੇਵ ਕਰ ਦਿੱਤਾ, ਆਪਣਾ ਲਾਈਵ ਹੁਣ ਹੋ ਜਾਊਗਾ ਚਾਲੂ, ਠੀਕ ਹੈ ਜੀ। ਐਡ ਵਾਲੀ ਲਾਈਵ ਚੱਲੂਗੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ, ਇੱਥੇ ਰਿਜ਼ੂਮ ਤੇ ਉੱਪਰ ਓਕੇ ਕਰ ਦੇਣਾ। ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।